ਭਜਾਈ ਜਾਂਦਾ ਉਲਟਾ।
ਪੰਜਾਬ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਲੁਟੇਰੇ ਕਿਸੇ ਨਾ ਕਿਸੇ ਭੇਸ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਬੈਠੇ ਨੇ, ਫਿਰਾਕ ਦੇ ਵਿੱਚ ਬੈਠੇ ਨੇ। ਅਜਿਹੀ ਇੱਕ ਘਟਨਾ ਸਾਹਮਣੇ ਆਈ ਜਿੱਥੇ ਕਿ ਲੁਧਿਆਣਾ ਤੋਂ ਫਿਲੌਰ ਨੂੰ ਜੋ ਆਟੋ ਚੱਲਦੇ ਨੇ, ਤਾਂ ਆਟੋ ਚਾਲਕਾਂ ਦੇ ਵੱਲੋਂ ਇੱਕ ਔਰਤ ਨੂੰ ਲੁੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਵੀਡੀਓ ਵੀ ਉਹਦੀ ਵਾਇਰਲ ਹੋਈ ਹੈ। ਤਾਂ ਦੇਖਿਆ ਜਾ ਸਕਦਾ ਹੈ ਕਿ ਜਦੋਂ ਲੁਧਿਆਣਾ ਤੋਂ ਫਿਲੌਰ ਆਟੋ ਜਾ ਰਿਹਾ ਸੀਗਾ, ਇਸੇ ਦੌਰਾਨ ਆਟੋ ਦੇ ਵਿੱਚ ਸਵਾਰ ਸੀਗੀ ਇੱਕ ਔਰਤ, ਤਾਂ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਆਟੋ ਚਾਲਕਾਂ ਦੇ ਵੱਲੋਂ। ਉਸ ਤੋਂ ਬਾਅਦ ਬਹਾਦਰੀ ਉਸ ਔਰਤ ਨੇ ਦਿਖਾਈ, ਜਿਸ ਤੋਂ ਬਾਅਦ ਉਹ ਆਟੋ ਤੋਂ ਹੇਠਾਂ ਲਟਕ ਜਾਂਦੀ ਹੈ ਬਹਾਦਰੀ ਦੇ ਨਾਲ। ਹਾਲਾਂਕਿ ਇੱਕ ਸ਼ਖਸ ਦੇ ਵੱਲੋਂ ਇੱਕ ਵੀਡੀਓ ਬਣਾ ਲਈ ਜਾਂਦੀ ਹੈ, ਤੁਸੀਂ ਵੇਖ ਵੀ ਸਕਦੇ ਹੋ ਕਿ ਇੱਕ ਕੋਈ ਸਾਧਨ ਜਾ ਰਿਹਾ, ਸੋ ਸਾਧਨ ਦੇ ਵੱਲੋਂ ਇਸ ਪੂਰੀ ਵੀਡੀਓ ਨੂੰ ਆਪਣੇ ਕੈਮਰੇ 'ਚ ਕੈਦ ਕੀਤਾ ਗਿਆ ਕਿ ਆਖਿਰ ਕਿਸ ਤਰ੍ਹਾਂ ਆਟੋ ਤੋਂ ਇੱਕ ਔਰਤ ਜਿਹੜੀ ਹੈ ਉਹ ਬਾਹਰ ਲਟਕਦੀ ਹੋਈ ਦਿਖਾਈ ਦਿੱਤੀ। ਉਸ ਤੋਂ ਬਾਅਦ ਡਾਵਾਂਡੋਲ ਹੋਣ ਲੱਗਦਾ ਹੈ ਆਟੋ, ਉਸ ਤੋਂ ਬਾਅਦ ਉਹ ਪਲਟ ਜਾਂਦਾ ਹੈ ਤੇ ਮੌਕੇ ਤੇ ਰਾਹਗੀਰਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਦੋਵਾਂ ਜਣਿਆਂ ਨੂੰ ਪੁਲਿਸ ਨੇ ਜਿਹੜਾ ਉਹ ਕਾਬੂ ਕਰ ਲਿਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਇਹ ਸ਼ਖਸ ਜਿਹੜੇ ਪੁਲਿਸ ਦੇ ਕੋਲ ਖੜੇ ਨੇ, ਇਹਨਾਂ ਵੱਲੋਂ ਹੀ ਇਸ ਔਰਤ ਨੂੰ ਜਿਹੜਾ ਗਾ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਆਟੋ ਦੇ ਵਿੱਚ ਸਵਾਰ ਹੋ ਕੇ ਜਾ ਰਹੀ ਸੀਗੀ, ਕਿਉਂਕਿ ਅਕਸਰ ਹੀ ਜਦੋਂ ਅਸੀਂ ਜਾਣਾ ਹੁੰਦਾ ਹੈ, ਆਟੋ ਦੇ ਵਿੱਚ ਸਵਾਰ ਹੁੰਨੇ ਆ ਤਾਂ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚਦੇ ਆ, ਪਰ ਨਹੀਂ ਸੀ ਪਤਾ ਇਸ ਔਰਤ ਨੂੰ ਕਿ ਉਸ ਦੇ ਨਾਲ ਵੀ ਕੋਈ ਅਜਿਹੀ ਘਟਨਾ ਜਿਹੜੀ ਹੈ ਉਹ ਵਾਪਰੇਗੀ। ਤਾਂ ਇਸ ਤੋਂ ਬਾਅਦ ਜਿਹੜੀ ਹੈ ਪੁਲਿਸ ਦੇ ਹਵਾਲੇ ਉਹਨਾਂ ਦੋਵਾਂ ਲੁਟੇਰਿਆਂ ਨੂੰ ਕਰ ਦਿੱਤਾ ਗਿਆ ਹੈ। ਤਾਂ ਉਹ ਆਟੋ ਚਾਲਕਾਂ ਦੇ ਭੇਸ ਦੇ ਵਿੱਚ ਲੁਟੇਰੇ ਜਿਹੜੇ ਸੀਗੇ ਉਹ ਬੈਠੇ ਸੀਗੇ, ਫਿਰਾਕ ਦੇ ਵਿੱਚ ਸੀਗੇ ਕਿ ਕੋਈ ਨਾ ਕੋਈ ਸਾਨੂੰ ਨਿਸ਼ਾਨਾ ਮਿਲੇ, ਕੋਈ ਸ਼ਿਕਾਰ ਮਿਲੇ, ਤਾਂ ਉਸ ਔਰਤ ਨੂੰ ਲੁੱਟਣ ਦੀ ਉਹ ਕੋਸ਼ਿਸ਼ ਕਰਦੇ ਨੇ। ਪਰ ਔਰਤ ਨੇ ਉਸ ਟਾਈਮ ਬਹਾਦਰੀ ਦਿਖਾਈ, ਤਾਂ ਉਹਨਾਂ ਨੇ ਬਾਹਰ ਨਿਕਲਣ ਦੀ ਜਦੋਂ ਉਸਨੇ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਜਿਹੜੀ ਹੈ ਪੂਰਾ ਮੌਕੇ ਤੇ ਜਿਹੜੇ ਰਾਹਗੀਰ ਸੀਗੇ ਉਹਨਾਂ ਦੇ ਵੱਲੋਂ ਵੀ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਆਟੋ ਪਲਟ ਜਾਂਦਾ ਹੈ। ਬੜੀ ਬਹਾਦਰੀ ਉਸ ਔਰਤ ਨੇ ਦਿਖਾਈ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ। ਤਾਂ ਇਹ ਤਸਵੀਰ ਇੱਕ ਨਿਕਲ ਕੇ ਸਾਹਮਣੇ ਆਈ ਲੁਧਿਆਣਾ ਤੋਂ ਜਦੋਂ ਫਿਲੌਰ ਜਾਂਦੇ ਸੀ, ਉਸ ਦੀ ਵੀਡੀਓ ਹੈ, ਕਿਸੇ ਦੇ ਵੱਲੋਂ ਵੀਡੀਓ ਪੂਰੀ ਜਿਹੜੀ ਹੈ ਉਹ ਬਣਾ ਲਈ ਜਾਂਦੀ ਹੈ।